ਵੀਡੀਓ ਵਿੱਚ ਉਹਨੂੰ ਨਸ਼ਾ ਖੁੰੰਦਾ ਪਿਆਵਾ ਤੇ ਉਹਦੇ ਨਾਲ ਉਹਦਾ ਗਲਦਬੋਨਦਾ ਪਿਆਵਾ ਉਹਦੀਆਂ ਮધુ ਮੁਨੱਕਾ ਜਿਹੜਾ ਹੁੰਦਾ ਵਾ ਉਹ ਤੋਂ ਹੁੰਦਾ ਪਿਆਵਾ ਤੇ ਉਹਦੀਆਂ ਜਿਹੜੀਆਂ ਹੱਥ ਦੀਆਂ ਉਂਗਲਾਂਾਂ ਤੋੜ ਦਿਤਿਆ ਗਿਆਆਂ ਆ ਇੱਕ ਤੱਕ ਉਹਦੇ ਨਾਲ ਮਾਰ ਕੁੱਟ ਬਹੁਤ ਹੁੰਦੀ ਪਈ ਆ ਤੇ ਨਵੀ ਤੋਂ ਨਵਿਆ ਹੀ ਵੀਡੀਓ ਮੈਨੂੰ ਪੇਸ਼ ਦੱਪਿਆ ਵਾ ਕਿ ਮੈਨੂੰ ਮੈਨ ਨੂੰ ਮਾਰ ਦੇਣਾ ਚਾਹੁੰਦਾ ਜੇ ਮੈਨੂੰ 4 ਲੱਖ ਰੁਪਏ ਨਾ ਦਿੱਤਾ ਤੇ ਤੇ ਉਹਨੂੰ ਕਦੀ ਉਹਦੀ 커피 ਖੁਆੰਦਾ ਕਦੀ ਕਿਸੇ ਮੰਦਰ ਚ ਜਾ ਕੇ ਰੋਟੀ ਮੰਗਦਾ ਕਦੀ ਕਿਸੇ ਚੋਂ ਮੰਗਦਾ ਦਿਆਲ ਤੇ ਕਹਿੰਦਾ ਕਾਲਾ ਭੀਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇ ਕਹਿੰਦਾ ਤੇਰੇ ਘਰੇ ਜਾਂ ਮੈਂ ਕਿਸੇ ਥਾਂ ਤੇ লাশ ਸੁੱਟ ਕੇ ਤੇ ਕਹਿੰਦਾ ਤੈਨੂੰ ਮੈਂ ਵੀਡੀਓ ਭੇਜਦਾਗਾ ਉੱਥੇ ਮੈਂ ਦੱਸਦਾਗਾ ਵੀ ਇੱਥੇ ਉਹਦੀ লাশ ਪਈ ਆ ਤੇ ਆਣ ਕੇ ਤੇ ਚੱਕ ਕੇ ਲੈ ਜਾਓ ਮੈਨੂੰ ਨਹੀਂ ਕੁਛ ਵਿੱਚ ਚਾਹੀਦਾ ਮੈਨੂੰ ਸਿਰਫ ਮੇਰਾ ਬੱਚਾ ਚਾਹੀਦਾ ਇਨਸਾਫ ਚਾਹੀਦਾ ਮੇਰੇ ਬੱਚੇ ਦਾ ਕੇਸ ਕਤਲ ਕੀਤਾ ਹੀ ਪਹਿਲਾਂ ਉਹਨੇ ਗੁਰਸਿੱਖ ਸਜਾਇਆ ਸੀ ਅਮਰਿਸ਼ ਕਾਇਆ ਸੀ ਉਹਨੂੰ ਤੇ ਬਾਅਦ ਚ 14 ਦਿਨਾਂ ਕੇਸ ਕਤਲ ਕਰਾ ਕੇ ਆਪ ਉਹ ਸਾਹਮਣੇ ਨਹੀਂ ਹੁੰਦਾ ਹੈਗਾ ਤੇ ਉਹਨੂੰ ਹੀ ਨਸ਼ਾ ਲਿਆ ਕੇ ਬਿੰਦਾਂ ਮੇਰੇ ਨਾਮ ਜੋਤਿ ਕਰੋ ਤੇ ਪਿੰਡ ਮੇਰਾ ਬੋਲੀਆਂ ਵਾ ਮੈਂ ਉਮਰਪੁਰ ਹੀ ਵਿਆਹੀ ਹੋਈ ਸੀ ਪਹਿਲੇ ਮੇਰੇ ਹਸਬੰਦ ਦੀ ਡੈਥ ਹੋ ਗਈ ਸੀ ਤੇ ਮੈਂ ਦੂਜੀ ਥਾਂ ਬੈਠੀ ਸੀ ਤੇ ਹੁਣ ਮੇਰੇ ਉਹਦੇ ਨਾਲ ਰਹਿੰਦੀ ਪਈ ਸੀ ਲਾਵਾ ਫੇਰੇ ਮੇਰੇ ਹੋਏ ਸੀ ਤੇ ਹੁਣ ਮੈਨੂੰ ਬਲੈਕਮੈਨ ਕਰਦਾ ਪਿਆ ਵਾ ਮੇਰੇ ਬੱਚੇ ਤੇ ਅਤਿਆachar ਬਹੁਤ ਜ਼ਿਆਦਾ ਕਰਦਾ ਪਿਆ ਵਾ ਇਸ ਬੱਚੇ ਤੇ ਤੇ ਇਤੋਂ ਤੱਕ ਉਹਦੇ ਨਾਲ ਮਾਰਕੁੱਟ ਬਹੁਤ ਹੁੰਦੀ ਪਈ ਆ ਤੇ ਨਵੀ ਤੋਂ ਨਵੀਆਂ ਹੀ ਵੀਡੀਓ ਮੈਨੂੰ ਭੇਜਦਾ ਪਿਆ ਵਾ ਵੀ ਮੈਂ ਇਹਨੂੰ ਮੈਂ ਇਹਨੂੰ ਮਾਰ ਦੇਣਾ ਜਾਨੋ ਜੇ ਮੈਨੂੰ 4 ਲੱਖ ਰੁਪਏ ਨਾ ਦਿੱਤਾ ਤੇ ਮੇਰੇ ਕੀ ਹੈਗੀ ਵੀਡੀਓ ਵਿੱਚ ਵੀਡੀਓ ਵਿੱਚ ਉਹਨੂੰ ਨਸ਼ਾ ਖਵਾਉਂਦਾ ਪਿਆ ਵਾ ਤੇ ਉਹਦੇ ਨਾਲ ਉਹਦਾ ਗਲਦ ਬੋਨਦਾ ਪਿਆ ਵਾ ਉਹਦੀਆਂ ਮધુਮਨੱਕਾ ਜਿਹੜਾ ਹੁੰਦਾ ਵਾ ਉਹ ਖਵਾਉਂਦਾ ਪਿਆ ਵਾ ਤੇ ਉਹਦੀਆਂ ਜਿਹੜੀਆਂ ਹੱਥ ਦੀਆਂ ਉਂਗਲਾਂ ਵਾ ਤੋੜ ਦਿੱਤੀਆਂ ਗਿਆ ਵਾ ਤੇ ਉਹਨੂੰ ਕਦੀ ਉਹਦੇ ਕੋਲ ਭੀਖ ਮੰਗੋਂਦਾ ਕਦੀ ਕਿਸੇ ਮੰਦਰ ਚ ਜਾ ਕੇ ਰੋਟੀ ਮੰਗਦਾ ਪਿਆ ਕਦੀ ਕਿਸੇ 'ਚ ਮੰਗਦਾ ਪਿਆ ਵਾ ਤੇ ਇਸ ਕਰਕੇ ਮੈਨੂੰ ਨਵੀ ਤੋਂ ਨਵੀਆਂ ਵੀਡੀਓ ਭੇਜਦਾ ਰਹਿੰਦਾ ਵਾ ਪਿਆਜ ਮੈਂ ਆ ਦੇ ਨਾਲ ਆ ਕੀਤਾ ਵਾ ਆ ਕੀਤਾ ਵਾ ਤੇ ਕਹਿੰਦਾ ਪਿਆ ਵਾ ਵੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇ ਕਹਿੰਦਾ ਤੇਰੇ ਘਰੇ ਜਾਂ ਮੈਂ ਕਿਸੇ ਥਾਂ ਤੇ লাশ ਸੁੱਟ ਕੇ ਤੇ ਕਹਿੰਦਾ ਤੈਨ ਮੈਂ ਵੀਡੀਓ ਭੇਜਦਾਗਾ ਤੇ ਉੱਥੇ ਮੈਂ ਦੱਸਦਾਗਾ ਵੀ ਇੱਥੇ ਉਹਦੀ লাশ ਪਈ ਆ ਤੇ ਆਣ ਕੇ ਤੇ ਚੱਕ ਕੇ ਲੈ ਜਿਓ ਤੇ ਮੈਨੂੰ ਹੋਰ ਨਹੀਂ ਕੁਝ ਚਾਹੀਦਾ ਮੈਨੂੰ ਸਿਰਫ ਮੇਰਾ ਬੱਚਾ ਚਾਹੀਦਾ ਇਨਸਾਫ ਚਾਹੀਦਾ ਵਾ ਮੇਰੇ ਬੱਚੇ ਦਾ ਕਿੰਨਾ ਚਿਰ ਉਹਨੂੰ ਲੱਗ ਗਏ 4 ਮਹੀਨੇ ਹੋ ਚੁੱਕੇ ਆ ਤੇ ਮੈਂ 4 ਮਹੀਨੇ ਹੋਏ ਆ ਤੇ ਮੈਂ ਪੁਲਸ ਕੰਪਲੇਂਟ ਵੀ ਕੀਤੀ ਹੋਈ ਹੈ ਮੇਰੇ ਕਿਸੇ ਪਾਸੇ ਸੁਣਵਾਈ ਨਹੀਂ ਹੋਈ ਹੈਗੀ ਕਿਸੇ ਵੀ ਪਾਸੇ ਨਹੀਂ ਸੁਣਵਾਈ ਹੋਗੀ ਤੇ ਮੈਂ ਉੱਥੇ ਕੰਮ ਕਰਦੀ ਆ ਕੰਪਨੀ ਦੇ ਵਿੱਚ ਧਗਾ ਮਿਲ ਚ ਤੇ ਮੈਂ ਉੱਥੋਂ ਰੋਜ਼ ਹੀ ਅਪਡਾਟ ਕਰਦੀ ਆ ਵੀ ਕੇਸ ਕਤਲ ਕੀਤਾ ਤੇ ਕੇਸ ਕਤਲ ਕੀਤਾ ਹੀ ਪਹਿਲਾਂ ਉਹਨੇ ਗੁਰਸਿਕ ਸਜਾਇਆ ਸੀ ਅਮਰਿਸ਼ ਕਾਇਆ ਸੀ ਉਹਨੂੰ ਤੇ ਬਾਅਦ ਚ ਉਹਨੇ ਨਾ ਕੇਸ ਕਤਲ ਕਰਾ ਕੇ ਆਪ ਉਹ ਸਾਹਮਣੇ ਨਹੀਂ ਹੁੰਦਾ ਹੈਗਾ ਤੇ ਉਹਨੂੰ ਹੀ ਨਸ਼ਾ ਲਿਆ ਕੇ ਦਿੰਦਾ ਵਾ ਉਹਨੂੰ ਕਹਿੰਦਾ ਤੂੰ ਨਸ਼ਾ ਲਿਆ ਕੇ ਆ ਨਸ਼ਾ ਲਿਆ ਕੇ ਫਿਰ ਉਹਨੂੰ ਧੱਕੇ ਨਾਲ ਖੋਂਦਾ ਵਾ ਮਾਮਾ ਗਰੋਦ ਦਾ ਨਾ ਲੱਤਾਂ ਨਾਲ ਕੁੱਟਦਾ ਵਾ ਕਿਲਾਂ ਵਾਲੀ ਚਪਟੀ ਜਿਹਦੇ ਨਾਲ ਉਹ ਕੁੱਟਦਾ ਵਾ ਤੇ ਕਦੀ ਉਹਦੇ ਕੋ ਕੱਪੜੇ ਧੁੰਦਾ ਵਾ ਕਦੀ ਕਿਸੇ ਜਨਾਨੀ ਦੇ ਮਗਰ ਲਾ ਕੇ ਉਹਨੇ ਕੋਈ ਜਨਾਨੀ ਵੀ ਰੱਖੀ ਹੋਈ ਹੈ ਹੁਣ ਕਹਿੰਦਾ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ ਕਿੰਨਾ ਪਤਾ ਕਿ ਕੁੱਟਦਾ ਮਾਰਦਾ ਉਹ ਮੈਨੂੰ ਨਾ ਰੋਜ ਹੀ ਨਵੀ ਤੋਂ ਨਵੀ ਵੀਡੀਓ ਫੇਰਸ ਦਵਾ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਵਾ ਹਾਂਜੀ ਕੀ ਮੰਗੇ ਹੋ ਕਰਦੀ ਮੇਰਾ ਬੱਚਾ ਮੈਨੂੰ ਮਿਲਣਾ ਚਾਹੀਦਾ ਅਭੀ ਜਿੱਥੇ ਵੀ ਆ ਮੈਨੂੰ ਮੇਰਾ ਬੱਚਾ ਸਹੀ ਸਲਾਮਤ ਮਿਲਣਾ ਚਾਹੀਦਾ ਜੇ ਕਿਸੇ ਭੈਣ ਭਰਾ ਨੂੰ ਵੀ ਪਤਾ ਆ ਤੇ ਉਹਦੇ ਕੋਲ ਬੱਚਾ ਲੈ ਕੇ ਮੈਨੂੰ ਦਿੱਤਾ ਜਾਵੇ ਨਾ ਬਪਾ ਜੀ ਤੁਹਾਡਾ ਮੇਰਾ ਨਾਮ ਦਾਨਾ ਜੀ ਹਾਂ ਕੀ ਮਸਲਾ ਕੀ ਤੁਹਾਡਾ ਕੁੜੀ ਦਾ ਮਸਲਾ ਜੀ ਮੇਰਾ ਦੋਤਾਵਾ ਜੀ ਇਹਨੂੰ 4 ਮਹੀਨੇ ਹੋ ਚੱਲੇ ਘਟਨਾਪ ਹੋਇਨੂੰ ਤੇ ਬੇਟੀ ਕੋਲੋਂ ਲੈ ਗਿਆ ਵਾ ਚਾਹਸੇ ਨਾ ਮੇਰੇ ਪਿੰਡ ਬੋੜੀਆਂ ਤੋਂ ਲੈ ਕੇ ਗਿਆ ਵਾ ਇੱਕ ਮੁੰਡਾ ਮੇਰੇ ਕੋਲ ਇੱਕ ਦੋਵੇਂ ਭੈਣ ਭਰਾ ਮੇਰੇ ਕੋਲ ਸੀਗੇ ਇਹ ਮੁੰਡਾ ਬਾਹਰ ਬਾਜ਼ਾਰ ਗਿਆ ਵਾ ਉਹਨੂੰ ਚੁੱਕ ਕੇ ਚਾਹਸੇ ਜਾ ਮੈਂ ਤੈਨੂੰ ਚੀਜੀ ਦਵਾਉਣਾ ਵਾ ਚੀਜੀ ਨਾਂ ਦਵਾਇਏ ਨੇ ਉਹ ਘਰ ਆ ਗਿਆ ਤੇ ਮਨੇ ਨਿੱਕੇ ਮੁੰਡੇ ਨਾਲ ਕੀ ਕਿਹਾ ਕਿ ਬੇਟਾ ਪਾਪਾ ਤੇਤਾ ਜੀ ਆਏ ਤੇ ਕੁਛ ਨੂਰ ਨੂੰ ਲੈ ਗਏ ਨੂਰ ਨੂੰ ਜੋ ਜੇ ਨੂੰ ਉਹ ਲੈ ਗਏ ਆ ਮੁਰਕੇ ਨੇ ਖੜਕੇ ਜਾ ਕੇ ਤੇ ਫੇਰ ਮੈਨੂੰ ਫੋਨ ਕਰਤਾ ਵੀ ਜੋਤੀ ਦੀ ਹਿੰਮਤ ਹੈਗੀ ਤੇ ਮੇਰੀ ਚੁੰਗਲ ਚੋਛ ਢਾ ਲਵੇ ਕੀ ਕਰਦਾ ਕੀ ਗਿਆ ਹੁਣ ਮੰਗਰੀ ਹੁਣ ਉਹਨੂੰ ਜਾ ਖੜਦਾ ਵਾ ਖੜਕੇ ਤੇ ਪਤਾ ਨਹੀਂ ਕਿੱਥੇ ਰੱਖਿਆ ਉਹਨੇ ਨਾਲ ਨਸ਼ੇ ਵਾਲੇ ਕੈਪਸੂਲ ਗੋਈਆਂ ਦਿੰਦਾ ਵਾ ਪੀਐ 790 ਨਾਲ ਟੂਪ ਜੋੜਨ ਵਾਲੀ ਜਿਹੜੀ ਪੈਂਚਨਾ ਵਾਲੀ ਟੂਪ ਪੀਓ ਸਗਾਉਂਦਾ ਵਾ ਜੇ ਨਹੀਂ ਸੇੰਗਦਾ ਤੇ ਉਹਨੂੰ ਆਂਦਾ ਤੇਰਾ ਦਿਮਾਗ ਦਰਸਤ ਹੋ ਜਾਊਗਾ ਤੇਰਾ ਸਿਰ ਢੀਡਰ ਜਾਊਗਾ ਨਾ ਨੂੰ ਮੈਂ ਜੋ ਮਨੇ ਕਹਦੇਂਂਦਾ ਵਾ ਇਹ ਖਾਲਾ ਇਹ ਸੁਣ ਰਹੇਗਾ ਤੋ ਤੈਨੂੰ ਸੱਟ ਨਾ ਲੱਗੂਗੀ ਇਹ ਹੋਈ ਸਾਡੀ ਹੋਈ ਕਿਸੇ ਦੇ ਉੱਤੇ ਕਾਨੂੰਨੀ ਕਾਰਵਾਈ ਅਜੇ ਤੱਕ ਕੋਈ ਨਹੀਂ ਕੀਤੀ ਠਣਸਾਵਾਂ ਤੱਕ ਜੀ ਸਿੰਘ ਦੇ ਵਿੱਚਰ ਲੈ ਲੈ ਕੇ ਰੋਂਦੇ ਰਹਿ ਕੇ ਉਹਨਾਂ ਕੋਈ ਸਾਡੀ ਸੁਣਵਾਗਣੀ ਨਹੀਂ ਕੀਤੀ ਮਨ ਕੀ ਮੰਗੀ ਕਹਦੇ ਸਾਡੀ ਇਹ ਮੰਗਿਆ ਕਿ ਜਿੱਥੇ ਵੀ ਕਦੇ ਮਿਲੇ ਇਹਨੂੰ ਸਾਡੇ ਰਾਹ ਤੇ ਦਿੱਤਾ ਜਾਵੇ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਇਹਦੇ ਜਵਾਨੇ ਕੇਸ ਘਟਿਆ ਕੇਸ ਘਟਿਆ ਮੈਨੂੰ ਪੁੱਛਤਾ ਅਰ ਪੁੱਛਤਾ ਵਾਬੇ ਇਹਨੂੰ ਪੂਰੀ ਸਹਾ ਮਿਲਨੀ ਚਾਹੀਦੀ ਹੈ ਕਿ ਇਸਕੀਨ ਦੇ ਤੇ ਕਿਸ ਸਾਹ ਦੀ ਜਿੱਤ ਕੀ ਹੈ ਕੁੱਟਾ ਮਾਰਦਾ ਵੀ ਮਾਰਦਾ ਕੁੱਟਣਾ ਇੱਕ ਦਿਨ ਲੀੜੇ ਤਵਾ ਹੁੰਦਿਆ ਨੇ ਆਪਜ ਸਾਹਮਣੇ ਨਹੀਂ ਹੋਇਆ ਬਾਥਰੂਮ ਦੇ ਵਿੱਚ ਨਾਲ ਖਲੋਤਾ ਵਾ ਉਨੇ ਬਾਸ ਹੁੰਦੇ ਵਿੱਚ ਲੀੜੇ ਆਪਣੇ ਤੋਂ ਹੰਢਿਆ ਤੇ ਮੰਗਰੋ ਨੇ ਲੱਤ ਮਾਰੀ ਤੇ ਟੱਪ ਵਿੱਚ ਸੁੱਟ ਦਿੱਤਾ ਮੁੰਡੇ ਨੂੰ ਉੱਥੇ ਮੁੰਡਾ ਤੋਂ ਤੌਣ ਪੰਨੇ ਵੱਜਾ ਸਾਡੇ ਨਾਲ ਜਾਨ ਨਹੀਂ ਜੀ ਸਾਡੇ ਨਾਲ ਬਹੁਤ ਇਤਿਆਜ਼ ਕਰਨ ਡਿਆ ਵਾ ਕੋਲ ਕੋਈ ਨਹੀਂ ਹੋਂਦਾ ਇਹਦਾ ਬੱਚਾ ਚੁੱਕ ਕੇ ਲੈ ਗਿਆ ਉਹਦਾ ਘਰ ਵਾਲਾ ਕੀ ਕਾਰਵਾਈ ਕਰਦਾ ਇਹ ਕੋਈ ਲੜਕੀ ਜੋਤੀ ਨੇ ਇੱਕ ਦਰਖਾਸਤ ਮਾਨਯੋਗ ਐਸ.ਟੀ.ਓ. ਸਾਹਿਬ ਨੂੰ ਦਿੱਤੀ ਸੀ ਜਿਸ ਦੀ ਪੜਤਾਲ ਮੇਰੇ ਵੱਲੋਂ ਕੀਤੀ ਜਾ ਰਹੀ ਆ ਉਹ ਲड़का ਆਊਟ ਆਫ ਸਟੇਟ ਦਾ ਜੀ ਇਹਦਾ ਪਤੀ ਆ ਉਹ ਆਪਣਾ ਬੇਟਾ ਲੈ ਗਿਆ ਸੀ ਪਰ ਫਿਰ ਵੀ ਅਸੀਂ ਜਾਂਚ ਜਾਰੀ ਹੈ ਉਹਦਾ ਫੋਨ ਬੰਦਾ ਰਿਹਾ ਨੰਬਰ ਟ੍ਰੇਸ ਕਰ ਰਹੇ ਆ ਜਲਦੀ ਤੋਂ ਜਲਦੀ ਬੱਚਾ ਟ੍ਰੇਸ ਕਰਕੇ ਅਕਾਣ ਵਾਰਸਾਂ ਦੇ ਹਵਾਲੇ ਕੀਤਾ ਜਦੋਂ ਕੋ ਤੇ ਉਸ ਦੇ ਖਿਲਾਫ ਜੋ ਬਣਦੀ ਹੈ ਘਰ ਵੀ ਤਿਆਰੀ ਹੈ ਕਹਿੰਦੇ ਕੁੱਟਮਾਰੀ ਕਰਦੇ ਆ ਉਹਦੇ ਕੋ ਕਾਰਜ ਕੀ ਦੀ ਜੋ ਬੱਚੇ ਨੂੰ ਕੁੱਟਮਾਰ ਬਿਲਕੁਲ ਜੀ ਜੋ ਬਣਦੀ ਹੈ ਤੇ ਜਿਹੜਾ ਵੀ ਪਰਚਾ ਬਣਦਾ ਜੋ ਕਾਨੂੰਨ ਨੂੰ ਮੱਧਿਆ ਨਜ਼ਰ ਰੱਖਦਾ ਆਇਆ ਕਰ ਇਸ ਤਰ੍ਹਾਂ ਤ ਕੀਤਾ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਜੇ ਬੰਦਾ ਨਜ਼ਰ ਆਵੇ ਕਿ ਦੇ ਬਿਲਕੁਲ ਜੀ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਜੇਕਰ ਕਿਤੇ ਵੀ ਇਹਦਾ ਪਤਾ ਲੱਗਦਾ ਇਸ ਤਰ੍ਹਾਂ ਸੰਪਰਕ ਕਰਕੇ ਤੇ ਸਾਨੂੰ ਦੱਸਿਆ ਜਾਵੇ ਜੀ ਕਦੋਂ ਤੱਕ ਗ੍ਰਿਫਤਾਰੀ ਦੀ ਮਿਹਨਤ ਅਸੀਂ ਤਾਂ ਪੂਰਾ ਯੋਰ ਲਾ ਰਹੇ ਆ ਸਰ ਨੰਬਰ 30 ਹੋ ਰਿਹਾ ਨੰਬਰ 5 ਆ ਰਿਹਾ